ਹਾਂ ਜੀ WhatsApp ਕੀ ਮੈਟਰ ਹੋਇਆ ਜੀ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਥਾਰ ਕਰਨ ਲੱਗੇ ਸੀ ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੋਸ਼ਿਸ਼ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ ਇਹਦਾ ਵਿਸਥਾਰ ਕਰਕੇ ਹੋਰ ਮੈਂਬਰੇ ਚ ਪਾ ਲਓ ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਆ ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ ਪੇਪਰ ਲੈਣ ਚਲੇਗੀ ਵੀ ਆਪਾਂ ਮਤਾ ਪਾ ਦਿੰਨੇ ਆ ਉਸ ਤੋਂ ਬਾਅਦ ਨੰਬਰਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ ਇੰਜਣ ਪਿੱਛੇ ਕਰ ਦਿਓ ਡੱਬਾ ਇੰਜਣ ਹੋਰ ਲਾ ਦਿਓ ਇੰਜਣ ਨੂੰ ਡੱਬਾ ਬਣਾ ਦਿਓ ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ ਹੱਥੋਂ ਪਾਈ ਹੋ ਗਈ ਕੁੱਟਮਾਰ ਦੂਆ ਤਰ੍ਹਾਂ ਜਾਪਸ ਕੁੱਟਮਾਰ ਹੋਈ ਹੈ ਜੀ ਨੋਆ ਤਰ੍ਹਾਂ ਦੀ ਉੱਥੇ ਜਿਹੜਾ ਜਿਹੜੀ ਕੁੱਟਮਾਰ ਦੀ ਜਿਹੜੀ ਸ਼ਿਕਾਇਤ ਦਿੱਤੀ ਹੈ ਉਹਦਾ ਨਾਮ ਕੀ ਹੈ ਜਿਹੜਾ ਉੱਥੇ ਜਿਹੜਾ ਸ਼ਿਕਾਇਤ ਦਿੱਤੀ ਉਹਨਾਂ ਨੇ ਮੇਜਰ ਸਿੰਘ ਸਨ ਆਫ ਸਾਦੂ ਸਿੰਘ ਅੱਛਾ ਇਹ ਬੰਦਰ ਕਮੇਟੀ ਦੀ ਜਿਹੜੀ ਪ੍ਰਬੰਧਕ ਕਮੇਟੀ ਦੀ ਡੰਗਲੇ ਮਿੱਟੀ ਦੇ ਰੋਲੇ ਪਿੱਛੇ ਚੌਣ ਪਿੱਛੇ ਰੋਲਾ ਫੈਸਲਾ ਹੈ ਹਾਂ ਜੀ ਹਾਂਜੀ ਪ੍ਰਧਾਨ ਜੀ ਕੀ ਪ੍ਰੋਡਕਟ ਕੀ ਨਾ ਜੀ ਅਜਮੇਰ ਤੁਸੀਂ ਪ੍ਰਧਾਨ ਹੋ ਕੰਪਨਾ ਬਟੇ ਗੁਰੂ ਘਰ ਅੱਜ ਕੀ ਗੱਲ ਹੋਈ ਜਿੱਥੇ ਅੱਜ ਕੀ ਸ਼ੂ ਮੀਟਿੰਗ ਕਾਦੀ ਹੋਈ ਦੇਖੋ ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀਗਾ ਕਿ ਕੀ ਗੱਲ ਬਾਰੇ ਇਕੱਠ ਹੋਇਆ ਪਤਾ ਨਹੀਂ ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈਆ ਜੀ ਕਹਿੰਦੇ ਨੇ ਵੀ ਕਮੇਟੀ ਜੀ ਚੋਣਿਆਂ ਦਾ ਮੈਂਬਰ ਕਮੇਟੀ ਚੋਂ ਨਹੀਂ ਅੱਛਾ ਜੀ ਬਿਲਕੁਲ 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 ਕਮੇਟੀ ਚੋਣਦਰਾਂ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ ਕੀ ਹੋਇਆ ਕੀ ਇੱਥੇ ਜੀ ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ ਆਪਾਂ ਨੇ ਇੰਜਣ ਬਦਲਣਾ ਹੈ ਉਹਨੇ ਕਈ ਵਾਰ ਲਾਉਂ ਕਿਹਾ ਵੀ ਆਪਾਂ ਨੇ ਇੰਜਣ ਬਦਲਣਾ ਹੈ ਜੀ ਤੇ ਉਹ ਉਹ ਬੰਦਾ ਠੀਕ ਨਹੀਂ ਹੈਗਾ ਕਮੇਟੀ ਸਾਰੀ ਨਾਲ ਆ ਜੀ ਨਹੀਂ ਫਿਰ ਹਮਲਾ ਕਿਨੇ ਕੀਤਾ ਜੀ ਪਹਿਲਾਂ ਕੁੱਟਮਾਰ ਕਿਨੇ ਸ਼ੁਰੂ ਕੀਤੀ ਹੈ ਜੀ ਦੇਖੋ ਕੁੱਟਮਾਰ ਤਾਂ ਪਹਿਲਾਂ ਬੋਲਿਆਂ ਦਾ ਉਹੀ ਹੈ ਅੱਛਾ ਜੀ ਡੰਡਾ ਚੱਕ ਕੇ ਭੱਜਿਆ ਜੀ ਜਿਹੜਾ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ ਇਹ ਇਹ ਚੰਗਾ ਹੋਇਆ ਕਿ ਮਤ ਪੱਕਾ ਹੈ ਉੱਥੇ ਉੱਠ ਕੇ ਉੱਥੇ ਜਾ ਕੇ ਬੋਲਿਆ ਇਥੇ ਮਗਰ ਪਿੱਛੇ ਜਾ ਗਏ ਹਾਂ ਜੀ ਹਾਂ ਜੀ ਇਹ ਤਾਂ ਫਿਰ ਤੋਂ ਮਾਰ ਕੁੱਟ ਮਾਰ ਸ਼ੁਰੂ ਹੋ ਗਈ ਜੀ ਕੁੱਟ ਮਾਰ ਤਾਂ ਬਸ ਕੀਤੀ ਮਾਰੀ ਮੋਟੀ ਹੋਈ ਹੈ ਕਿ ਉਹ ਕਵਾਟ ਕੁੱਟ ਮਾਰ ਜਾਵੇ ਵੀ ਨਹੀਂ ਹੋਈ ਜੀ ਬਾਕੀ ਅਸੀਂ ਦਾ ਕੋਲ ਗਾਇਬ ਨਹੀਂ ਹੈ ਕਿ ਕੀ ਹੋਇਆ ਤੁਸੀਂ ਨਹੀਂ ਹੋਦੇ ਹੈ ਜੀ ਅਸੀਂ ਤਾਂ ਤੁਮਾਰ ਮੈਂ ਦਾ ਇੱਥੇ ਰਹੇ ਹਾਂ ਹੈ ਜੀ ਬਾਕੀ ਮੈਂ ਨਾ ਆੜ ਦਾ ਮਰੀਜ਼ ਹਾਂ ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ ਠੀਕ ਝਗੜਾ ਹੋਇਆ ਸੀ ਤਾਂ ਇਹ ਆਪਣੇ ਇਹ ਸਭ ਕੀ ਮਾਮਲਾ ਸੀਗਾ ਇੱਥੇ ਜੀ ਮਾਮਲਾ ਕਿਹੜੇ ਪਿੰਡ ਦਾ ਮਾਮਲਾ ਹੈ ਇਹ ਤਖਰਾ ਖੁਖਰਾ ਪਿੰਡ ਦਾ ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ ਹੈ ਪੁਲਿਸ ਬੰਦੀ ਮਤਲ ਬੈਠੇ ਸੀ ਬੰਦੇ ਜਿਹੜਾ ਮਤਲ ਹੈਗਾ ਇਹ ਮੇਜਰ ਸਿੰਘ ਪੁੱਤਰ ਸਾਧੂ ਸਿੰਘ ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ ਤੇ ਇਹਨੇ ਮਤਲ ਇਹਨਾਂ ਨੂੰ ਕੋਈ ਯਤਰਾ ਜੋਸ਼ਾਦ ਬੋਲਦਾ ਕਿ ਜਿਹੜਾ ਇੰਜਨ ਹੈ ਕਮੇਟੀ ਦਾ ਉਹ ਬੋਲਦਲਾ ਜਿਸ ਤੋਂ ਇਸ ਗੱਲ ਕਰਕੇ ਨੀ ਲੜਾਈ ਹੋਈ ਤੇ ਹੁਣ ਦੋਨਾਂ ਤੇਰਾ ਨੂੰ ਟਾਈਮ ਦਾ ਥਾਣੇ ਦਾ ਹੀ ਭਾਵੇਂ ਉਹ ਜੀ ਪੱਤਰਕਾਰ ਵੀ ਉਹ ਨਹੀਂ ਦਿਲ ਜਿਓ ਸ਼ਿਕਾਇਤ ਕਰਵਾਈ ਹੈ ਤੁਹਾਡੇ ਕੋਲ ਜੀ ਸ਼ਿਕਾਇਤ ਮੇਜਰ ਸਿੰਘ ਬਲਵਾਈ ਮੈਨੂੰ ਕਟਵਾਰਕ ਮੋਟਵਾਰਕ ਧੰਡੋ ਪਰਤਾਲ ਤੋਂ ਬਾਅਦ ਜੋ ਵੀ ਹਾਂ ਪਰਤਾਲ ਤੋਂ ਬਾਅਦ ਜੋ ਵੀ ਕਾਰ ਹੈ ਸਾਹਮਣੇ ਆਈ ਕਾਰ ਵਜਤਰੀ ਹੈ